ਇੱਕ ਪੰਜਾਬੀ ਆਵਾਜ਼ ਜਿਹਨੇ ਆਪਣੀ ਹੇਕ ਨਾਲ ਗਿਨੀਸ ਵਰਲਡ ਰਿਕਾਰਡ ਨੂੰ ਛੂਹ ਲਿਆ, ਦਾ ਲੈਜੈਂਡ ਸੁਰਜੀਤ ਬਿੰਦਰਖੀਆ। ਪਿੰਡ ਬਿੰਦਰਖ, ਪੰਦਰਾਂ ਅਪ੍ਰੈਲ ਉੱਨੀ ਸੌ ਬਾਹਠ ਜਨਮ ਹੋਇਆ ਸੁਰਜੀਤ ਸਿੰਘ ਬੈਂਸ ਦਾ। ਉਹਨਾਂ ਦਾ ਗਾਇਕੀ ਵੱਲ ਧਿਆਨ ਸ਼ੁਰੂ ਤੋਂ ਹੀ ਸੀ। ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚ ਬੋਲੀਆਂ ਗਾਉਣ ਦਾ ਸ਼ੌਂਕ ਸੀ। ਲੋਕ ਉਹਨਾਂ ਦੀ ਆਵਾਜ਼ ਸੁਣ ਕੇ ਕਹਿੰਦੇ ਸੀ, ਇਹ ਆਵਾਜ਼ ਦੇ ਵਿੱਚ ਕੋਈ ਅਜੀਬ ਜਿਹਾ ਜਾਦੂ ਹੈ। ਉਹਨਾਂ ਨੇ ਆਪਣੇ ਕਰੀਅਰ ਦਾ ਸਭ ਤੋਂ ਪਹਿਲਾ ਗਾਣਾ ਪੰਜਾਬੀ ਮੂਵੀ ਅਣਖ ਜੱਟਾਂ ਦੀ ਦੇ ਵਿੱਚ ਗਾਇਆ। ਸਾਲ ਉੱਨੀ ਸੌ ਬਾਨਵੇਂ ਦੇ ਵਿੱਚ ਉਹਨਾਂ ਦੀ ਐਲਬਮ ਅੱਡੀ ਉੱਤੇ ਘੁੰਮ ਆਈ, ਜਿਹਦੇ ਵਿੱਚੋਂ ਜੁਗਨੀ ਗੀਤ ਬਹੁਤ ਜ਼ਿਆਦਾ ਹਿੱਟ ਹੋਇਆ। ਇੱਕ ਸਾਹ ਦੇ ਵਿੱਚ ਬੱਤੀ ਸੈਕਿੰਡ ਦੀ ਹੇਕ ਇਸ ਗਾਣੇ ਦੇ ਵਿੱਚ ਸੀ। ਇਹ ਸਿਰਫ ਗਾਣਾ ਨਹੀਂ ਸੀ, ਪੰਜਾਬੀ ਸੰਗੀਤ ਦੀ ਤਾਰੀਖ ਸੀ। ਫਿਰ ਆਇਆ ਸਮਾਂ ਸੁਰਜੀਤ ਬਿੰਦਰਖੀਆ ਤੋਂ ਦਾ ਲੈਜੈਂਡ ਸੁਰਜੀਤ ਬਿੰਦਰਖੀਆ ਬਣਨ ਦਾ। ਦੁਪੱਟਾ ਤੇਰਾ ਸੱਤ ਰੰਗ ਦਾ, ਤੇਰਾ ਯਾਰ ਬੋਲਦਾ, ਬਸ ਕਰ ਬਸ ਕਰ, ਮੁਖੜਾ ਦੇਖ ਕੇ, ਜੱਟ ਦੀ ਪਸੰਦ, ਲੱਕ ਟੁਣੂ ਟੁਣੂ, ਹਰ ਇੱਕ ਗੀਤ ਨੇ ਪੰਜਾਬ ਦੀ ਧਰਤੀ ਨੂੰ ਇੱਕ ਨਵਾਂ ਰਿਦਮ ਦਿੱਤਾ।
ਓ ਤੂੰ ਨੀ ਬੋਲਦੀ ਰਕਾਨੇ, ਤੂੰ ਨੀ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ।
ਜਿਵੇਂ ਸੂਰਜ ਦੀ ਰੌਸ਼ਨੀ ਹਰ ਕੋਨੇ ਨੂੰ ਚਮਕਾਉਂਦੀ ਹੈ, ਉਵੇਂ ਬਿੰਦਰਖੀਆ ਜੀ ਦੀ ਆਵਾਜ਼ ਹਰ ਦਿਲ ਨੂੰ ਚਮਕਾਉਂਦੀ ਸੀ। ਉਹ ਸਿਰਫ ਗਾਉਂਦੇ ਨਹੀਂ ਸੀ, ਆਪਣੀ ਆਵਾਜ਼ ਨਾਲ ਯਾਦਾਂ ਬਣਾ ਰਹੇ।